ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ deep wahra ਤੇ ਨਾਲ ਮੇਰੇ ਛੋਟਾ ਭਰਾ ਅਮਨਦੀਪ ਸਿੰਘ, ਤੇ ਅਸੀਂ ਜਾ ਰਹੇ ਹਾਂ maharashtra hazur sahib nanded। ਅਸੀਂ ਯਾਤਰਾ ਤੇ ਜਾ ਰਹੇ ਹਾਂ ਤੇ ਸਫ਼ਰ ਸਾਡਾ ਸ਼ੁਰੂ ਹੋਏਗਾ ludhiana ਸਟੇਸ਼ਨ ਤੋਂ। ਤੇ ਜੋ ਸਾਡੀ ਟ੍ਰੇਨ ਦਾ ਟਾਈਮ ਸੀ ਸੱਤ ਪੰਤਾਲੀ ਦਾ, ਸੱਚਖੰਡ ਐਕਸਪ੍ਰੈਸ ਦਾ ਸੀਗਾ, ਤੇ ਬਟ ਟ੍ਰੇਨ ਹੋ ਗਈ ਹੈ ਦੋ ਘੰਟੇ ਪੱਚੀ ਮਿੰਟ ਲੇਟ, ਤੇ ਅਸੀਂ ਹੁਣ ਆਪਾਂ ਕਰ ਰਹੇ ਹਾਂ ਵੇਟ। ਤੇ ਟਾਈਮ ਹੋਇਆ ਅੱਠ ਤੀਹ ਦਾ ਤੇ ਹਾਲੇ ਆਪਾਂ ਡੇਢ ਘੰਟਾ ਵੇਟ ਕਰਨਾ, ਤੇ ਬਾਕੀ ਅੱਗੇ ਦਾ ਸਫ਼ਰ ਜੋ ਹੋਏਗਾ ਆਪਾਂ ਕੰਟੀਨਿਊ ਕਰਾਂਗੇ, ਤੇ ਸਾਡੇ ਨਾਲ ਜੁੜੇ ਰਹੋ। ਲਓ ਜੀ, ਚੈੱਕ ਕਰੋ, ਇਹ ਬਣ ਰਿਹਾ ਜੀ ਲੁਧਿਆਣੇ ਦਾ ਸਟੇਸ਼ਨ ਨਵਾਂ, ਤੇ ਬਿਲਡਿੰਗਾਂ ਤੇ ਕੰਮ ਹੋ ਰਿਹਾ ਸਾਰਾ। ਲਓ ਜੀ, ਟਾਈਮ ਗਿਆਰਾਂ ਵੱਜ ਚੁੱਕੇ ਆ ਤੇ ਟ੍ਰੇਨ ਸਾਡੀ ਆ ਚੁੱਕੀ ਹੈ, ਤੇ ਹੁਣ ਅਸੀਂ ਚੜਾਂਗੇ ਟ੍ਰੇਨ ਦੇ ਵਿੱਚ। ਤੇ ਬਹੁਤ ਸਫ਼ਰ ਕਰਨਾ ਪਿਆ ਅੱਜ, ਘੱਟੋ ਘੱਟ ਵੀ ਢਾਈ ਪੌਣੇ ਤਿੰਨ ਘੰਟੇ ਆਪਾਂ ਸਫ਼ਰ ਕੀਤਾ, ਤੇ ਹੁਣ ਸਾਡੀ ਗੱਡੀ ਆ ਰਹੀ ਆ ਤੇ ਆਪਾਂ ਉਹ 'ਚ ਬਹਿ ਕੇ ਜਾਵਾਂਗੇ ਅੱਗੇ ਦਾ ਸਫ਼ਰ। ਲਓ ਜੀ, ਗੱਡੀ ਸਾਡੀ ਗਈ ਆ ਤੇ ਹੁਣ ਅਸੀਂ ਕਰਾਂਗੇ ਅਰਾਈਵ। ਬਹੁਤ ਸਬਰ ਕੀਤਾ ਤੇ ਹੁਣ ਸਬਰ ਦਾ ਫਲ ਸਾਡਾ ਪੂਰਾ ਹੋਇਆ। ਲਓ ਜੀ, ਟ੍ਰੇਨ ਸਾਡੀ ਹੁਣ ਚੱਲਦੀ ਪਈ ਹੈ ਤੇ ਅਸੀਂ ਬੈਠੇ ਹੋਏ ਹਾਂ ਟ੍ਰੇਨ ਦੇ ਵਿੱਚ, ਤੇ ਘਰੋਂ ਬਣ ਕੇ ਆਏ ਸੀ ਪਰੌਂਠੇ ਤੇ ਉਹ ਖਾ ਕੇ ਹਟੇ ਹੁਣ ਆਪਾਂ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਦਾ ਵਿਊ, ਚੱਲ ਰਹੀ ਹੈ ਟ੍ਰੇਨ ਤੇ ਬਹੁਤ ਵਧੀਆ ਫੀਲ ਹੋ ਰਿਹਾ ਇਸ ਟਾਈਮ ਸਾਨੂੰ, ਤੇ ਠੀਕ ਆ, ਵਧੀਆ ਮਾਹੌਲ ਆ। ਤੇ ਲੱਗਣੇ ਸਾਨੂੰ ਘੱਟੋ ਘੱਟ ਤੀਹ ਘੰਟੇ ਲੱਗਣੇ ਆ, ਤੇ ਇੱਕ ਦਿਨ ਪੂਰਾ, ਇੱਕ ਰਾਤ ਪੂਰੀ, ਤੇ ਫਿਰ ਅੱਧਾ ਦਿਨ ਪੂਰਾ, ਪਰ ਤੀਹ ਘੰਟੇ ਸਾਨੂੰ ਲੱਗ ਜਾਣੇ ਆ। ਦੇਖੋ ਬਾਹਰ ਦਾ ਮਾਹੌਲ। ਲਓ ਜੀ, ਐਂਟਰ ਕਰ ਚੁੱਕੇ ਆ ਹੁਣ ਆਪਾਂ ਦਿੱਲੀ। ਦਿੱਲੀ ਦੇ ਵਿੱਚ ਆਪਾਂ ਹੁਣ ਐਂਟਰ ਕਰ ਚੁੱਕੇ ਆ। ਸਫ਼ਰ ਜਿਹੜਾ ਹੈ ਹਲੇ ਚੱਲ ਰਿਹਾ ਸਾਡਾ, ਤੇ ਹਲੇ ਕਾਫੀ ਕਿਲੋਮੀਟਰ ਜੋ ਹੈ ਸਾਡੇ ਪਏ ਹੋਏ ਨੇ। ਲਓ ਜੀ, ਸਫ਼ਰ ਦੇਖੋ ਤੁਸੀਂ ਸਾਡਾ ਚੱਲ ਰਿਹਾ ਹਲੇ, ਤੇ ਬਾਹਰ ਮੌਸਮ ਵਧੀਆ ਹੋ ਚੁੱਕਿਆ, ਤੇ ਪਲਵਲ ਦਾ ਜੋ ਸਟੇਸ਼ਨ ਆਪਾਂ ਕ੍ਰਾਸ ਕੀਤਾ ਹੁਣੇ। ਦੇਖੋ ਜੀ ਬਾਹਰ ਦਾ ਵਿਊ ਕਿੰਨਾ ਸੋਹਣਾ, ਬਹੁਤ ਵਧੀਆ ਮੌਸਮ ਬਣਿਆ ਹੋਇਆ ਬਾਹਰ। ਬਾਹਰ ਦਾ ਮੌਸਮ ਚੈੱਕ ਕਰੋ ਜੀ, ਪੂਰੇ ਬੱਦਲ ਛਾਏ ਹੋਏ ਨੇ ਤੇ ਮੀਂਹ ਮੂੰਹ ਕਾਫੀ ਆਉਣਾ ਬਾਹਰ, ਤੁਸੀਂ ਦੇਖ ਸਕਦੇ ਹੋ। ਬਾਹਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਮੀਂਹ ਦਾ ਨਜ਼ਾਰਾ। ਮੀਂਹ ਕਾਫੀ ਤੇਜ਼ੀ ਨਾਲ ਪੈ ਰਿਹਾ ਬਾਹਰਲੀ ਸਾਈਡ, ਤੇ ਜਿੱਥੇ ਅਸੀਂ ਜਾ ਰਹੇ ਹਾਂ ਉੱਥੇ ਵੀ ਮੀਂਹ ਕਹਿੰਦੇ ਪੈਂਦਾ ਹੀ ਰਹਿੰਦਾ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜ਼ਿਆਦਾਤਰ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਥੁਰਾ ਸਟੇਸ਼ਨ, ਤੇ ਟਾਈਮ ਹੋ ਗਏ ਸ਼ਾਮ ਦੇ ਵੱਜ ਚੁੱਕੇ ਨੇ ਸੱਤ, ਤੇ ਅਸੀਂ ਮਥੁਰਾ ਸਟੇਸ਼ਨ ਹੁਣ ਅਸੀਂ ਐਂਟਰ ਕੀਤੇ ਆ। ਤੇ ਲਓ ਜੀ, ਮੁਰੇਨਾ ਦਾ ਸਟੇਸ਼ਨ, ਉੱਥੋਂ ਦੀ ਅਸੀਂ ਹੁਣ ਆਪਾਂ ਕ੍ਰਾਸ ਕੀਤਾ, ਤੇ ਟ੍ਰੇਨ ਇੱਥੇ ਰੁਕੀ ਸੀ, ਤੇ ਹੁਣ ਇੱਥੋਂ ਕ੍ਰਾਸ ਕਰਕੇ ਆਪਾਂ ਅੱਗੇ ਜਾ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਜੀ, ਬਾਹਰ ਮੀਂਹ ਪੈ ਕੇ ਹਟਿਆ ਤੇ ਮਾਹੌਲ ਬਾਹਰ ਵੀ ਵਧੀਆ ਤੇ ਅੰਦਰ ਵੀ ਵਧੀਆ। ਲਓ ਜੀ, ਸਵੇਰੇ ਸਵਾ ਸੱਤ ਵਜੇ ਦਾ ਦੇਖੋ ਮਾਹੌਲ ਬਾਹਰ ਦਾ। ਤੇ ਅਸੀਂ ਉੱਠ ਗਏ ਆ ਤੇ ਸਵਾ ਸੱਤ ਸਵੇਰ ਦੇ ਹੋਏ ਆ ਤੇ ਇਟਾਰਸੀ ਜਿਹੜਾ ਹੈਗਾ ਜੰਕਸ਼ਨ ਹੁਣੇ ਕ੍ਰੋਸ ਕੀਤਾ ਕੀਤਾ। ਤੇ ਬਾਹਰ ਮੌਸਮ ਕਾਫੀ ਵਧੀਆ ਲੱਗ ਰਿਹਾ, ਬੱਦਲਵਾਈ ਹੋਈ ਹੋਈ ਹੈ। ਤੇ ਜੋ ਟ੍ਰੇਨ ਹੈ ਸਾਡੀ ਹੁਣ ਘੱਟੋ ਘੱਟ ਵੀ ਛੇ ਘੰਟੇ ਲੇਟ ਚੱਲਦੀ ਪਈ ਹੈ। ਛੇ ਘੰਟੇ ਦਾ ਜੋ ਹੈ ਲੇਟ ਟਾਈਮ ਸਾਨੂੰ ਸ਼ੋਅ ਹੋ ਰਿਹਾ। ਉਹ ਦੇਖੋ ਸਾਹਮਣੇ ਮਾਲ ਗੱਡੀ। ਸਫ਼ਰ ਚੱਲ ਰਿਹਾ ਸਾਡਾ ਤੇ ਸਵੇਰ ਦੇ ਹੋ ਗਏ ਆ ਸਾਢੇ ਨੌ ਤੇ ਨਾਸ਼ਤਾ ਪਾਣੀ ਆਪਾਂ ਕਰ ਚੁੱਕੇ ਆ ਤੇ ਸਾਨੂੰ ਵੱਜ ਜਾਣੇ ਅੱਜ ਸਾਢੇ ਅੱਠ। ਤੁਸੀਂ ਲਾ ਲਓ ਕੱਲ੍ਹ ਸਵੇਰ ਦੇ ਆਪਾਂ ਗਿਆਰਾਂ ਵਜੇ ਦੇ ਟ੍ਰੇਨ 'ਚ ਬੈਠੇ ਹੋਏ ਆ ਤੇ ਨੈਕਸਟ ਦਿਨ ਸ਼ਾਮੀ ਆਪਾਂ ਸਾਢੇ ਅੱਠ ਵਜੇ ਉਤਰਨਾ। ਸਫ਼ਰ ਕਾਫੀ ਲੰਬਾ ਤੇ ਮਜ਼ਾ ਆ ਰਿਹਾ, ਪਰ ਖਾਈ ਪੀ ਜਾ ਰਹੇ ਆ। ਮੌਸਮ ਦਾ ਵਿਊ ਕਿੰਨਾ ਸੋਹਣਾ ਤੇ ਉਹ ਲੱਗੀ ਹੈ ਜੀ ਮਾਲ ਗੱਡੀ। ਚੈੱਕ ਕਰੋ ਮਾੜਾ ਜਿਹਾ ਵਿਊ ਆ, ਚੈੱਕ ਕਰੋ ਜੀ। ਵੜਾ ਪਾਓ ਅਸੀਂ ਖਾਵਾਂਗੇ, ਪਤਾ ਨਹੀਂ ਖਾਵਾਂਗੇ ਕਿ ਨਹੀਂ, ਬਟ ਟਰਾਈ ਜ਼ਰੂਰ ਕਰਾਂਗੇ। ਆ ਨਾਲ ਹੈਗੇ ਜੀ ਕ੍ਰਿਸਪੀ ਪਕੌੜੇ, ਇਹ ਵਧੀਆ। ਲਓ ਜੀ, ਬਾਹਰ ਦਾ ਵਿਊ ਚੈੱਕ ਕਰੋ ਜੀ ਕਿੰਨਾ ਸੋਹਣਾ, ਹਰਿਆਲੀ ਪੂਰੀ ਹੈ ਤੇ ਪਹਾੜ ਜੇ ਨਜ਼ਰ ਆਏ ਸੀਗੇ। ਤੇ ਆਪਾਂ ਖਾ ਰਹੇ ਹਾਂ ਅਨਾਰ। ਦੇਖੋ ਜੀ ਕਿੰਨੇ ਸੋਹਣੇ ਪਹਾੜ ਆ ਜੀ ਇੱਧਰ। ਬਹੁਤ ਸੋਹਣਾ ਬਾਹਰ ਮੌਸਮ ਲੱਗ ਰਿਹਾ ਤੇ ਬਾਹਰ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਕਿੰਨਾ ਸੋਹਣਾ। ਲਓ ਜੀ, ਚੈੱਕ ਕਰੋ ਬਾਹਰ ਦਾ ਵਿਊ। ਹੁਣ ਅਸੀਂ ਇੱਕ ਸਟੇਸ਼ਨ ਦੇ ਉੱਪਰ ਰੁਕੇ ਹਾਂ, ਜਿਸ ਸਟੇਸ਼ਨ ਦਾ ਨਾਮ ਹੈ ਚਿਕਲਥਾਨ। ਤੇ ਹੁਣ ਸਾਡੀ ਜਰਨੀ ਜਿਹੜੀ ਰਹਿ ਗਈ ਹੈ, ਤਿੰਨ ਚਾਰ ਘੰਟੇ ਦੀ ਜਰਨੀ ਇੱਥੋਂ ਰਹਿ ਗਈ ਹੈ ਤੇ ਫਿਰ ਅਸੀਂ ਡੈਸਟੀਨੇਸ਼ਨ 'ਤੇ ਪਹੁੰਚ ਜਾਣਾ ਤੇ ਸ਼ਾਮ ਦੇ ਪੰਜ ਵੱਜਣ ਵਾਲੇ ਆ। ਤੇ ਹੁਣ ਅਸੀਂ ਖਾਵਾਂਗੇ ਮੈਗੀ। ਆਹ ਸਾਡੀ ਮੈਗੀ ਹੈ ਜੀ ਤੇ ਨਾਲ ਸੈਂਡਵਿਚ ਆ, ਹੁਣ ਆਪਾਂ ਇਹ ਖਾਵਾਂਗੇ। ਤੇ ਲਓ ਜੀ, ਟ੍ਰੇਨ 'ਚੋਂ ਆਪਾਂ ਗਏ ਆ ਉੱਤਰ, ਮਤਲਬ ਉਤਰੇ ਕੀ ਹੈ, ਇੱਕ ਸਟੇਸ਼ਨ ਤੇ ਉਤਰੇ ਆ। ਪਿੱਛੇ ਤੁਸੀਂ ਦੇਖ ਸਕਦੇ ਨਾ ਚਿਕਲਥਾਨ, ਚਿਕਲਥਾਨ ਹੀ ਹੈ ਨਾ? ਹਾਂ, ਚਿਕਲਥਾਨ ਹੀ ਹੈ। ਤੇ ਇੱਥੇ ਅਸੀਂ ਪਹੁੰਚੇ ਆ ਤੇ ਬਾਹਰ ਵੈਦਰ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਹੈ। ਤੇ ਇੱਥੇ ਟ੍ਰੇਨ ਸਾਡੀ ਰੁਕੀ ਹੋਈ ਹੈ ਤੇ ਦੇਖੋ ਕਿੰਨੀ ਦੇਰ ਦਾ ਸਟਾਪ ਇੱਥੇ ਲੱਗਦਾ। ਤੇ ਵੇਟ ਕਰ ਰਹੇ ਆ, ਹੁਣ ਦੇਖਦੇ ਆ, ਕੋਈ ਵੇਟ ਕਰ ਰਹੇ ਆ ਕਿ ਕੋਈ ਟੈਕਨੀਕਲ ਫਾਲਟ ਹੈ, ਕੀ ਚੱਕਰ ਹੈ। ਟ੍ਰੇਨ ਇੱਥੇ ਰੁਕੀ ਹੋਈ ਹੈ, ਕਾਫੀ ਲੇਟ ਹੋ ਗਿਆ ਅੱਜ ਕੰਮ ਸਾਡਾ। ਲਓ ਜੀ, ਚੈੱਕ ਕਰੋ ਬਾਹਰ ਦਾ ਵਿਊ। ਹਲਕੀ ਹਲਕੀ ਕਿਣਮਿਣ ਸ਼ੁਰੂ ਹੋ ਚੁੱਕੀ ਹੈ ਤੇ ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਤੇ ਸ਼ਾਂਤਮਈ ਜਿਹਾ। ਚੈੱਕ ਕਰੋ ਮਾੜਾ ਜਿਹਾ।
ਤੇ ਫਾਈਨਲੀ ਰਾਤ ਦੇ ਵੱਜ ਗਏ ਨੇ ਸਾਢੇ ਨੌ ਤੇ ਹੁਣ ਸਾਡਾ ਸਟੇਸ਼ਨ ਅਸੀਂ ਪਹੁੰਚੇ ਆ। ਤੇ ਕੱਲ ਸਵੇਰੇ ਗਿਆਰਾਂ ਵਜੇ ਦੇ ਅਸੀਂ ਟ੍ਰੇਨ 'ਚ ਬੈਠੇ ਸੀ ਤੇ ਨੈਕਸਟ ਡੇ ਅਸੀਂ ਰਾਤੀ ਸਾਢੇ ਨੌ ਵਜੇ ਅਸੀਂ ਪਹੁੰਚੇ ਆ। ਤੇ ਅੱਗੇ ਦਾ ਵਲੌਗ ਹੁਣ ਬਾਹਰ ਜਾ ਕੇ ਆਪਾਂ ਕੰਟੀਨਿਊ ਕਰਾਂਗੇ, ਜੁੜੇ ਰਹੋ ਤੁਸੀਂ। ਤੇ ਫਾਈਨਲੀ ਅਸੀਂ ਬਾਹਰ ਆ ਚੁੱਕੇ ਹਾਂ ਟ੍ਰੇਨ 'ਚੋਂ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੀ ਮੰਜ਼ਿਲ ਵੱਲ ਤੇ ਬਾਕੀ ਦਾ ਵਲੌਗ ਅੱਗੇ ਆਪਾਂ ਕੰਟੀਨਿਊ ਕਰਾਂਗੇ। ਇਹ ਸਟੇਸ਼ਨ ਹੈ ਜੀ nanded, ਜਿੱਥੇ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰਾ। ਤੇ ਉਹ ਸਾਹਮਣੇ ਖੜੀਆਂ ਨੇ ਜੀ hazur sahib ਲਈ ਬੱਸਿਸ ਜੋ ਨੇ, ਬੱਸਾਂ ਦੀ ਸਰਵਿਸ ਸਿੱਧੀ ਜਿਹੜੀ ਹੈ ਉਧਰ ਨੂੰ ਲੈ ਕੇ ਜਾਂਦੀ ਹੈ। ਤੇ ਲਓ ਜੀ, ਬੱਸ ਦੇ ਵਿੱਚ ਆਪਾਂ ਬਹਿ ਗਏ ਆ ਤੇ ਇਸ ਬੱਸ ਦੇ ਵਿੱਚ ਜਾ ਕੇ ਇਸ ਬੱਸ ਦੇ ਵਿੱਚ ਬਹਿ ਕੇ ਹੁਣ ਆਪਾਂ ਆਪਣੀ ਮੰਜ਼ਿਲ ਤੇ ਪਹੁੰਚਾਂਗੇ ਤੇ ਬਾਕੀ ਪਹੁੰਚ ਕੇ ਤੁਹਾਨੂੰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਬੱਸ ਸਾਡੀ ਪਈ ਹੈ ਚੱਲ ਜੀ। ਤੇ ਫਾਈਨਲੀ ਹੁਣ ਆਪਾਂ ਪਹੁੰਚ ਗਏ ਹਾਂ ਜੀ ਸਾਡੀ ਡੈਸਟੀਨੇਸ਼ਨ ਤੇ, ਹੁਣ ਜਿੱਥੇ ਆਪਾਂ ਸਟੇ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਸਾਰਾ ਵੀ। ਤੇ ਲਓ ਜੀ, ਇੱਥੇ ਹੁਣ ਆਪਾਂ ਕਰਾਂਗੇ ਸਟੇ, ਧੰਨ ਧੰਨ ਬਾਬਾ ਬੁੱਢਾ ਜੀ ਯਾਤਰੀ ਨਿਵਾਸ, ਇੱਥੇ ਹੁਣ ਆਪਾਂ ਸਟੇ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਇੱਥੇ ਆਪਾਂ ਜੋ ਹੈ ਵਿਸ਼ਰਾਮ ਕਰਾਂਗੇ, ਰੈਸਟ ਕਰਾਂਗੇ ਰਾਤ ਨੂੰ ਤੇ ਸਵੇਰੇ ਸਾਡੀ ਜੋ ਜਰਨੀ ਸ਼ੁਰੂ ਕਰਾਂਗੇ, ਫਿਰ ਤੁਹਾਨੂੰ ਆਪਾਂ ਨਾਲ ਲੈ ਕੇ ਜਾਵਾਂਗੇ। ਤੇ ਹੁਣ ਪ੍ਰਸ਼ਾਦਾ ਵਗੈਰਾ ਅਸੀਂ ਰਾਤੀ ਛਕਾਂਗੇ ਥੋੜ੍ਹਾ ਫਰੈਸ਼ ਅਪ ਹੋ ਕੇ ਤੇ ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਵਿਊ ਚੈੱਕ ਕਰੋ ਜੀ ਸਾਡੇ ਰੂਮ ਦੇ ਬੈਕ ਸਾਈਡ ਦਾ, ਅੱਠਵੀਂ ਮੰਜ਼ਿਲ ਤੇ ਸਾਡਾ ਰੂਮ ਹੈ। ਤੇ ਲਓ ਜੀ, ਹੁਣ ਆਪਾਂ ਬੰਨ੍ਹ ਲਿਆ ਪਰਨਾ ਤੇ ਆਪਾਂ ਰੂਮ ਚੋਂ ਆ ਗਏ ਬਾਹਰ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿੱਥੋਂ ਅਸੀਂ ਬਾਹਰ ਆਏ ਆ। ਤੇ ਹੁਣ ਅਸੀਂ ਪ੍ਰਸ਼ਾਦਾ ਛਕਣ ਜਾਵਾਂਗੇ ਤੇ ਪ੍ਰਸ਼ਾਦਾ ਛਕ ਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆਪਾਂ ਸਾਰਾ ਕੁਝ। ਵਿਊ ਦੇਖ ਸਕਦੇ ਹੋ ਬਾਹਰ ਦਾ। ਦੁਬਾਰਾ ਲੰਗਰ ਸਾਹਿਬ।